ਸਸ਼ਿਕਾਲ ਦੇ ਲਈ ਬੋਸ ਪੰਜਾਬੀ ਦੇਖ ਰਹੇ ਹੋ ਤੁਸੀਂ ਮੈਂ ਹਾ ਜਸਮੀਤ ਕੌਰ ਤੇ ਇੱਕ ਪਾਸੇ ਪੰਜਾਬ ਦੇ ਵਿੱਚ ਜਿੱਥੇ ਪੰਚਾਇਤੀ ਚੋਣਾਂ ਦਾ ਬਿਲਕੁਲ ਵੱਚ ਚੁਕਿਆ ਦੂਜੇ ਪਾਸੇ ਬੜੀ ਕਮਾਲ ਦੀ ਖਬਰ ਸਾਹਮਣੇ ਆਈ ਹੈ ਇੱਕ ਪਿੰਡ ਰਸੂਲਪੁਰਾ ਤੇ ਦੂਜਾ ਪਿੰਡ ਚੱਕ ਕਿਸਾਨਾ ਜਿੱਥੋਂ ਦੇ ਲੋਕਾਂ ਨੇ ਆਪਣੀ ਸਹਿਮਤੀ ਦੇ ਨਾਲ 24 ਸਾਲਾ ਮਹਿਸ 24 ਸਾਲਾ ਮੁੰਡਾ ਪਰਮ ਨੂੰ ਇੱਥੋਂ ਦਾ ਸਰਪੰਚ ਨਿਯੁਕਤ ਕਰ ਦਿੱਤਾ ਤੁਹਾਨੂੰ ਦੱਸ ਦਈਏ ਪਰਮ ਕੈਨੇਡਾ ਤੋਂ ਵਾਪਸ ਆਇਆ ਲਾਅ ਦੀ ਡਿਗਰੀ ਕਰ ਚੁੱਕਿਆ ਤੇ ਹੁਣ ਇਸ ਨੇ ਆਪਣੇ ਮਾਪਿਆਂ ਦਾ ਮਾਣ ਵਧਾਇਆ ਤਾਂ ਤਸਵੀਰਾਂ ਦੇ ਵਿੱਚ ਨੌਜਵਾਨ ਮੁੰਡਾ ਜਿਸ ਨੂੰ ਤੁਸੀਂ ਹੱਸਦਿਆਂ ਮੁਸਕਰਾਉਂਦਿਆਂ ਦੇਖ ਰਹੇ ਹੋ ਇਸ ਦੀ ਖੁਸ਼ੀ ਨੂੰ ਜਾਣ ਕੇ ਇਸ ਦੀ ਖੁਸ਼ੀ ਪਿਛਲੇ ਰਾਜ਼ ਨੂੰ ਜਾਣ ਕੇ ਤੁਹਾਡਾ ਵੀ ਦਿਲ ਖੁਸ਼ ਹੋ ਜਾਣਾ ਹੈ ਲਾਅ ਦੀ ਡਿਗਰੀ ਕਰ ਰਹੇ ਕੈਨੇਡਾ ਤੋਂ ਵਾਪਸ ਪਰਤੇ ਰਸੂਲਪੁਰਾ ਦੇ ਰਹਿਣ ਵਾਲੇ 24 ਸਾਲਾ ਪਰਮਪਾਲ ਸਿੰਘ ਬੁੱਟਰ ਨੂੰ ਦੇਖੋ ਇਸ ਤੋਂ ਇਸ ਦੀ ਖੁਸ਼ੀ ਜਿਹੜੀ ਹੈ ਸੰਭਾਲੀ ਨਹੀਂ ਜਾਂਦੀ ਨਾਲ ਹੀ ਪਰਿਵਾਰਿਕ ਮੈਂਬਰਾਂ ਤੇ ਪਿੰਡ ਵਾਲੇ ਜਿਹੜੇ ਨੇ ਇਸ ਦੇ ਉੱਤੇ ਮਾਣ ਮਹਿਸੂਸ ਕਰਦੇ ਨੇ ਵਾ ਤਾਂ ਤੁਹਾਨੂੰ ਦੱਸ ਦਿੰਦੇ ਆ ਪਿੰਡ ਰਸੂਲਪੁਰਾ ਤੇ ਚੱਕ ਕਿਸਾਨਾਂ ਦੇ ਲੋਕਾਂ ਨੇ ਪਰਮਪਾਲ ਬੁੱਟਰ ਤੇ ਮੈਂਬਰਾਂ ਦੀ ਸਰਬਸੰਮਤੀ ਦੇ ਨਾਲ ਚੋਣ ਕੀਤੀ ਜਿਸ ਤੋਂ ਬਾਅਦ ਪਰਮਪਾਲ ਸਿੰਘ ਬੁੱਟਰ ਨੂੰ ਦੋ ਪਿੰਡਾਂ ਦਾ ਸਰਪੰਚ ਨਿਯੁਕਤ ਕਰ ਦਿੱਤਾ ਗਿਆ ਤੁਹਾਨੂੰ ਦੱਸ ਦਈਏ ਬਿਨਾਂ VOTING ਤੋਂ ਇਸ ਨੂੰ ਇਸ ਲੜਕੇ ਨੂੰ ਇਸ ਮੁੰਡੇ ਨੂੰ ਜਿਹੜਾ ਸਰਪੰਚ ਨਿਯੁਕਤ ਕਰ ਦਿੱਤਾ ਗਿਆ ਲੰਗੇ 5 ਸਾਲ ਪਰਮਪਾਲ ਬੁੱਟਰ ਦੀ ਮਾਤਾ ਸੁਖਵਿੰਦਰ ਕੌਰ ਸਰਪੰਚ ਰਹੇ ਨੇ ਪਰ ਹੁਣ ਲੋਕਾਂ ਨੇ ਆਸਾਂ ਕਿਹਾ ਹੈ ਕਿ ਨੌਜਵਾਨ ਸਰਪੰਚ ਪਿੰਡ ਦੀ ਨੁਹਾਰ ਬਦਲੇਗਾ ਤੇ ਉਸ ਨੂੰ ਮੌਕਾ ਦਿੱਤਾ ਜਾਣਾ ਜ਼ਰੂਰੀ ਹੈ ਤੇ ਉਸੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਨਾਲ ਪਰਿਵਾਰ ਦੇ ਵਿੱਚ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਕਿ ਕੈਨੇਡਾ ਤੋਂ ਪਰਤੇ ਇਸ ਮੁੰਡੇ ਨੇ ਮਿਸਾਲ ਕਾਇਮ ਕਰ ਦਿੱਤੀ ਹੈ ਵਿਕਾਸ ਕਾਰਜਾਂ ਦੇ ਲਈ ਇਸ ਦੇ ਉਤਿਆਸਾ ਰੱਖੀਆਂ ਜਾ ਰਹੀਆਂ ਨੇ ਪਹਿਲਾਂ ਇਸ ਦੇ ਮਾਤਾ ਸਰਪੰਚ ਰਹੇ ਨੇ ਤੇ ਹੁਣ ਇਸ ਨੂੰ ਦੋ ਪਿੰਡਾਂ ਦਾ ਸਰਪੰਚ ਨਿਯੁਕਤ ਕਰ ਦਿੱਤਾ ਗਿਆ ਬਿਨਾਂ ਕਿਸੇ VOTING ਤੋਂ ਤੇ ਨਾਲ ਹੀ ਮੈਂਬਰਾਂ ਦੀ ਸਰਬਸੰਮਤੀ ਦੇ ਨਾਲ ਇਸ ਤੋਂ ਆਸਾਂ ਉਮੀਦਾਂ ਰੱਖ ਕੇ ਇਸ ਨੂੰ ਸਰਪੰਚ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ। ਪਹਿਲਾਂ ਤਾਂ ਮੈਂ ਸਾਡੇ ਦੋਵੇਂ ਪਿੰਡ ਚੱਕ ਕਿਸਾਨਾਂ ਤੇ ಗ್ರಾಮ ਪੰਚਾਇਤ ਰਸੂਲਪੁਰ ਦੇ ਪਿੰਡ ਵਾਸੀਆਂ ਦੇ ਦਿਲਦਿਆਂ ਘਰਾਂਿਆਂ ਦਾ ਧੰਵਾਦ ਕਰਦਾ। ਜਿਨ੍ਹਾਂ ਨੇ ਸਾਡੇ ਮੇਰੇ بیٹے ਨੂੰ 24 ਸਾਲ ਦੇ بیٹے ਤੇ ਵਿਸ਼ਵਾਸ ਜਤਾਇਆ ਤੇ ਉਹਨਾਂ ਨੇ ਸਰਪੰਚੀ ਕਰਨ ਦੇ लायक ਸਮਝਿਆ ਔਰ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਸਾਡੇ ਪਿੰਡ ਦੀ ਜਿਹੜੀ ਭਾਈਚਾਰਕ ਸਾਂਝ ਆ ਉਹਨੂੰ ਬਿਲਕੁਲ ਸਾਨੂੰ ਉਮੀਦ ਹੈ ਅਸੀਂ ਪਹਿਲਾਂ ਪਹਿਲੇ 5 ਸਾਲਾਂ ਤੋਂ ਬਿਲਕੁਲ ਭਾਈਚਾਰਕ ਸਾਂਝ ਨੂੰ ਪ੍ਰੋਪਰ ਰੱਖ ਰਹੇ ਹਾਂ ਤੇ ਹੁਣ ਵੀ ਅਸੀਂ ਭਾਈਚਾਰਕ ਸਾਂਝ ਨੂੰ ਪ੍ਰੋਪਰ ਰੱਖਣ ਦੀ ਕੋਸ਼ਿਸ਼ ਕਰਾਂਗੇ ਔਰ ਪਿੰਡ ਦੇ ਜਿੰਨੇ ਡਵੈਲਪਮੈਂਟ ਦੇ ਕੰਮ ਆ ਉਹ ਪੂਰੇ ਕੀਤੇ ਜਾਣਗੇ ਕੀ ਕੀ ਡਵੈਲਪਮੈਂਟ ਦੇ ਕੰਮ ਪਿਛਲੇ ਸਮੇਂ ਵਿੱਚ ਜੋ ਗਲੀਆਂ ਨਾਲੀਆਂ ਦਾ ਕੰਮ ਸੀ ਸਾਡੇ ਹਲਕੇ ਦੇ ਐਮ.ਐਲ.ਏ. ਦਵਿੰਦਰਜੀਤ ਸਿੰਘ ਲਾਡੀ ਟੋਸ ਜੀ ਨੇ ਕਿਉਂਕਿ ਉਹਨਾਂ ਦਾ ਇੱਕ ਨਾਮ ਹੈ ਪੰਜਾਬ ਦੇ ਵਿੱਚ بڑا ਸਿਆਸੀ ਪਰਿਵਾਰ ਸੋਦਾ ਕੁਲਦੀਪ ਸਿੰਘ ਟੋਸ ਦੇ ਉਹ ਫਰਜ਼ੰਦ ਨੇ ਔਰ ਬਿਨਾ ਕਿਸੇ ਭਾਵ ਭੇਦ ਭਾਵ ਔਰ ਬਿਨਾ ਕਿਸੇ ਉਹਦੇ ਡਿਵੈਲਪਮੈਂਟ ਜੋ ਹਲਕੇ ਦੀ ਕਰਵਾ ਰਹੇ ਆ ਤੇ ਸਾਡੇ ਪਿੰਡ ਦੀਆਂ ਵੀ ਜੋ ਗਲੀਆਂ ਨਾਲੀਆਂ ਦਾ ਕੰਮ ਜਿਹੜਾ ਜਾ ਸੜਕਾਂ ਦਾ ਕੰਮ ਜਿਹੜਾ ਤੱਕਲ ਕੰਪਲੀਟ ਹੋ ਚੁੱਕਾ ਬਾਸ ਸੜਾ ਸਾਡਾ ਬਣ ਰਿਹਾ ਹੈਗਾ ਤੇ ਜਿਹੜਾ ਬਾਕੀ ਕੰਮ ਪੈਂਡਿੰਗ ਹੈਗਾ ਸਾਨੂੰ ਉਮੀਦ ਹੈ ਅਸੀਂ ਉਹ ਜਲਦੀ ਪੂਰਾ ਕਰ ਲਾਂਗੇ ਪਰ ਮੈਸੇਜ ਕਿਤੇ ਉਹਨੇ ਦੂਜੇ ਘੰਟਾ ਦੇ ਲੋਕਾਂ ਨੂੰ ਜਿਹੜੇ ਸਰਬੰਦੀ ਨਾਲ ਨਹੀਂ ਲੈਖੇ ਉਹਦੇ ਵੀ ਜਲਾਈਆ ਬਹੁਤ ਅੰਦਾਜ਼ ਮੈਂ ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਪੰਜਾਬ ਕਾਲਜ ਐਸੋਸੀਏਸ਼ਨ ਨਰਸਿੰਗ ਕਾਲਜ ਦਾ ਪ੍ਰੈਜ਼ੀਡੈਂਟ ਆ ਤੇ ਮੈਂ ਸਾਰੇ ਪੰਜਾਬ ਅਤੇ ਪੰਜਾਬੀਆਂ ਦੇ ਵਿੱਚ ਰਹਿਣ ਵਾਲੇ ਜਿੰਨੇ ਵੀ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆ ਇਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਿਹੜੀਆਂ ਪੰਚਾਇਤਾਂ ਨੇ ਜਿਵੇਂ ਕਿ ਸਾਡੇ ਮੁੱਖ ਮੰਤਰੀ ਭਵਨ ਸਿੰਘ ਮਾਲ ਜੀ ਨੇ ਕਿਹਾ ਕਿ ਨੌਜਵਾਨ ਨੂੰ ਮੌਕਾ ਦੇਣਾ ਚਾਹੀਦਾ ਚੰਗੇ ਨੌਜਵਾਨ ਅੱਗੇ ਆਉਣ ਜਿਹੜੀਆਂ ਸਾਡੇ ਸਮਾਜ ਦੀਆਂ ਕ੍ਰਿਤਿਆ ਹੈਗੀਆਂ ਚਾਹੇ ਉਹ ਨਸ਼ੇ ਦੀ ਕ੍ਰਿਤੀ ਆ ਉਹਨਾਂ ਨੂੰ ਦੂਰ ਕੀਤਾ ਜਾਵੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ ਛੋਟੀ ਉਮਰ ਦੇ ਜਿੰਨਾਂ ਦੇ ਪ੍ਰਭਾਵ ਦੇ ਵਿੱਚ ਅੱਗੇ ਵੀ ਇਹ ਰਹੀ ਸੀ ਜਾਂ ਸੁਪੰਚਰੀ ਆ ਹੁਣ ਵੀ ਇਹ ਪ੍ਰਭਾਵ ਦਾ ਤੁਹਾਨੂੰ ਸਾਰੇ ਪਿੰਡਾਂ ਨੂੰ ਮਾਰ ਕੇ ਤੁਹਾਨੂੰ ਕਰਕੇ ਹੀ ਸਾਬ ਸੰਤੀਆਂ ਚੁਗੀਆਂ ਨੇ ਤੇ ਚਲੋ ਅਸੀਂ ਅੱਗੇ ਵੀ ਕੰਮ ਕਰਨਗੇ ਤੇ ਕਦੇ ਵੀ ਹਸਾਂ ਦੇ ਨੌਜਵਾਨ ਮੁੰਡਾ ਲੱਗਦਾ ਕਿ ਕੂਰ ਕੰਮ ਖਿੱਚ ਕੇ ਨੌਜਵਾਨ ਜੀ ਹੁਣ ਤੋਂ ਜ਼ਿਆਦਾ ਕਰਦੇ ਵੱਡੇ ਬੰਦੇ ਨਾਲ ਤੇ ਜ਼ਿਆਦਾ ਚਿਹਾਰ ਨੇ ਮੁੰਡੇ ਕਾਥੇ ਤੱਕ ਸੌਣ ਕੰਮ ਕਰਦੇ ਤਾਂ ਹੀ ਸਾਰੇ ਪਿਆਰ ਸਾਰੇ ਨਾਲ ਦਿੰਦੇ ਤੋ ਪਿੰਡਾਂ ਚ ਸਾਰੇ ਨਾਲ ਨੂੰ ਵਧਿਆ ਰੌਣਕ ਜਾਣ ਹੋਰ ਪਿੰਡਾਂ ਨੂੰ ਕੀ ਅਪੀਲ ਕਰਾਂਗੇ ਅਸੀਂ ਪਿੰਡੇ ਇਹੋ ਕਰਦੇ ਆ ਵੀ ਸਾਬ ਸੰਮਤੀ ਤੁਹਾਡੇ ਨਾਲ ਚਾਹੀਦੀ ਆ ਤੇ ਸਾਰੇ ਪਿਆਰ ਨਾਲ ਆਪਾਂ ਬਹਿ ਕੇ ਜੋ ਕਰਨਾ ਮਸਲਾ ਮਿੰਬਰ ਬਣਾਉਣੇ ਆ ਸਰਪੰਚ ਬਣਾਉਣਾ ਬਹਿ ਕੇ ਬਣਾਉਣਾ ਚਾਹੀਦਾ ਇੱਕ ਜੀ ਕੀ ਸਦੇ ਮੈਂ ਸਭ ਤੋਂ ਪਹਿਲਾ ਸਾਡੇ ਦੋਵੇਂ ਪਿੰਡਾਂ ਦੀ ਪੰਚਾਇਤ ਦਾ ਅਤੇ ਵੋਟਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਸਰਬਸੰਤੀ ਨਾਲ ਸਰਪੰਚ ਚੁਣਿਆ ਇਸ ਛੋਟੀ ਉਮਰ ਵਿੱਚ ਸਰਪੰਚ ਚੁਣਿਆ ਤੇ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਤੇ ਉਮੀਦ ਕਰਦਾ ਕਿ ਮੈਂ ਉਹਨਾਂ ਦੀ ਆਸਾਂ ਤੇ ਖਰਾਬਤ ਰੂੰਗਾ ਮੁੱਦੇ ਪਿਛਲੇ ਟਰਮ ਉਸ ਤੋਂ ਪਹਿਲਾਂ ਵੀ ਆਪਣੇ ਪਿਛਲੇ ਟਰਮ ਤੇ ਮੇਰੇ ਮਾਤਾ ਜੀ ਸਰਪੰਚ ਸਨ ਉਸ ਤੋਂ ਪਹਿਲਾਂ ਵੀ ਆਪਣੇ ਭਾਈਚਾਰੇ ਚ ਉਹ ਵੀ ਸਰਪੰਚ ਸਨ ਸੋ ਕਾਫੀ ਕਮ ਹੋ ਗਏ ਹਨ ਅਤੇ ਜਿਵੇਂ ਕਿ ਮੁੱਦੇ ਇਸ ਵਾਰ ਦੇ ਹਨ ਕਿ ਜਿਵੇਂ ਕਿ ਨਸ਼ਾ ਦਿਨੋ ਦਿਨ ਪੰਜਾਬ ਵਿੱਚ ਵੱਧ ਰਿਹਾ ਹੈ ਅਤੇ ਉਹਦੇ ਲਈ ਰੋਕਥਾਮ ਲਈ ਵੈਸੇ ਤਾਂ ਸਾਡੇ ਪਿੰਡ ਵਿੱਚ ਥੋੜਾ ਨਸ਼ਾ ਪਰ ਉਹਨੂੰ ਰੋਕਥਾਮ ਲਈ ਆਪਾਂ ਬੱਚਿਆਂ ਨੂੰ ਜਿਹੜਾ ਸਾਡਾ ਯੂਥ ਹੈ ਮੇਰੇ ਪਹਾਣੀ ਅਨ ਸੱਜਣ ਮਿੱਤਰਾਂ ਉਹਨਾਂ ਨੂੰ ਉਤਸ਼ਾਹਿਤ ਕਰਾਂਗੇ ਅਤੇ ਜਿਵੇਂ ਪਿੰਡ ਵਿੱਚ ਕੋਈ ਸਰਕਾਰੀ ਬਿਲਡਿੰਗ ਉਹ ਵੀ ਆਪਾਂ ਕੰਮ ਚੱਲ ਰਿਹਾ ਹੈ ਉਹ ਵੀ ਥੋੜੇ ਦਿਨ ਅੰਤ ਤੱਕ ਕੰਪਲੀਟ ਹੋਣ ਵਾਲਾ ਹੈ ਉਹ ਵੀ ਹੋ ਜਾਏਗਾ ਅਤੇ ਉਮੀਦ ਕਰਦਾ ਹਾਂ ਕਿ ਮੈਂ ਮਦਰ ਸਰਪੰਚ ਰਹੇ ਨੇਗੇ ਉਹਨੂੰ ਲੱਗਦਾ ਹੈ ਕਿ ਕੁਝ ਕੰਮ ਰਹਿ ਗਏ ਜਿਹੜੇ ਹੁਣ ਉਹਨਾਂ ਦਾ ਪੇਟਾ ਪੂਰਾ ਕਰੂਗਾ ਪੰਦੀ ਜੀ ਜਿਵੇਂ ਕੰਮ ਇੱਕ ਤਾਂ ਵਾਟਰ ਦਾ ਕਿਉਂਕਿ ਇੱਥੇ ਸਾਤ루 ਦੇ ਨੇੜੇ ਹੋਣ ਕਰਕੇ ਥੋੜੀ ਜੀ ਸਾਨੂੰ ਉੱਥੇ ਕੈਂਸਰ ਦੀ ਪ੍ਰੋਬਲਮ ਆਦ ਰਹੀ ਹੈ ਤੇ ਉਹਦੇ ਕਰਕੇ ਆਪਾਂ ਜੋ ਵਾਟਰ ਬਾਕਸ ਇੱਕ ਬੜਾ ਹੀ ਸਫਿਸਟੀਕੇਟਡ ਵਾਟਰ ਪਲੰਟ ਇੱਥੇ ਦੋਵੇਂ ਪਿੰਡਾਂ ਵਿੱਚ ਸਾਡੇ ਐਮਐਲਏ ਦੀ ਉਹਨਾਂ ਦੇ ਕਾਰਕਮਲਾਂ ਨਾਲ ਕਰਵਾਇਆ ਜਾਏਗਾ ਅਤੇ ਉਸ ਤੋਂ ਬਾਅਦ ਸਟਰੀਟ ਲਾਈਟਾਂ ਦਾ ਕੰਮ ਜੋ ਕਿ ਸਾਡੇ ਦੋਵਾਂ ਪਿੰਡਾਂ ਵਿੱਚ ਅਜੇ ਪੈਂਡਿੰਗ ਹੈ ਉਹ ਵੀ ਕਰਵਾ ਦਿੱਤਾ ਜਾਏਗਾ ਅਤੇ ਹੋਰ ਪਾਰਕ ਹੋ ਗਿਆ ਐਂਡ ਸਟੇਡੀਅਮ ਹੋ ਗਿਆ ਇਹਨਾਂ ਦੇ ਆਪਾਂ ਹਕਸ ਕਰਾਂਗੇ ਅ ਕੀ ਮੈਸੇਜ ਦਿਓਗੇ ਕਿਉਂਕਿ ਸਾਰਾ ਸਾਲ ਵੀ ਹਣੀ ਬਹੁਤ ਆਫੀ ਹੁੰਦੀ ਹੈ ਪਿੰਡ 'ਚ ਪਾਰਟੀ ਬਾਜੀ ਹੁੰਦੀ ਹੈ ਤੁਹਾਡੇ ਪਿੰਡ ਦੋ ਪਿੰਡਾਂ ਨੇ ਤੁਹਾਨੂੰ ਚੁਣਿਆ ਕੀ ਕਹਿਣਾ ਦਾ ਮੈਸੇਜ ਦਿਓਗੇ ਮੈਂ ਮੈਸੇਜ ਇਹ ਦੋਣਾ ਚਾਹੂੰਗਾ ਕਿ ਇਲੈਕਸ਼ਨ ਹਰੇਕ 5 ਸਾਲ ਬਾਅਦ ਆਉਂਦੇ ਆ ਤੇ ਆਪਾਂ ਦੇਖਦੇ ਹਾਂ ਜਿਵੇਂ ਕਿ ਪਿਛਲੇ ਸਮੇਂ ਵਿੱਚ ਕਈ ਜਗ੍ਹਾ ਤੇ ਕਿੰਨੀ ਵਾਇਲੈਂਸ ਫੇਸ ਕਰਦੇ ਹਨ ਮਾਰਤਾੜ ਹੁੰਦੀ ਹੈ ਸੋ ਫਾਨੂੰ ਇਹਨਾਂ ਚੀਜ਼ਾਂ ਤੋਂ ਅੱਗੇ ਵਧਣਾ ਚਾਹੀਦਾ ਹੈ ਸਾਨੂੰ ਇੱਕ ਚੰਗੇ ਸਮਾਜ ਨੂੰ ਸਿਰ ਦੇਣੀ ਚਾਹੀਦੀ ਹੈ ਤੇ ਪਿਆਰ ਨਾਲ ਸਰਬਸੰਮਤੀ ਨਾਲ ਹੋਰ ਵੀ ਅੱਗੇ ਸਰਪੰਚ